ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਜੈ ਕੁਮਾਰ। ਵੱਡੀ ਖਬਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਪਲਸ ਕੰਪਨੀ ਦੇ ਮਾਲਕ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਗਈ ਹੈ। ਦੱਸ ਦਈਏ, ਇਲਾਜ ਦੌਰਾਨ ਭੰਗੂ ਦੀ ਮੌਤ ਹੋਈ ਹੈ। ਕਈ ਕਰੋੜ ਰੁਪਏ ਦੇ ਇਲਜ਼ਾਮ ਲੱਗੇ ਸਨ। ਤਾਂ ਤੁਹਾਨੂੰ ਦੱਸ ਦਈਏ, 2016 ਤੋਂ ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ ਭੰਗੂ, ਜਿਸ ਦੀ ਅਚਾਨਕ ਤਬੀਅਤ ਖਰਾਬ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ, ਪਲਸ ਕੰਪਨੀ ਦਾ ਮਾਲਕ ਨਿਰਮਲ ਸਿੰਘ ਭੰਗੂ, ਜਿਸ ਤੇ 45,000 ਕਰੋੜ ਰੁਪਏ ਦੇ ਇਲਜ਼ਾਮ ਲੱਗੇ ਸਨ, ਘੁਟਾਲੇ ਦੇ ਇਲਜ਼ਾਮ ਲੱਗੇ ਸਨ। ਸੀਬੀਆਈ ਨੇ ਇਸ ਦੀ ਜਾਂਚ ਕੀਤੀ ਸੀ ਤੇ ਉਸ ਤੋਂ ਬਾਅਦ ਇਸ ਨੂੰ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ ਸੀ। ਤਾਂ ਤਿਹਾੜ ਜੇਲ੍ਹ ਦੇ ਵਿੱਚ ਅਚਾਨਕ ਉਸ ਦੀ ਸਿਹਤ ਖਰਾਬ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਬਟ ਹਸਪਤਾਲ ਦੌਰਾਨ ਉੱਥੇ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਜਾਂਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਨਿਰਮਲ ਸਿੰਘ ਭੰਗੂ ਕੌਣ ਸੀ ਤੇ ਨਿਰਮਲ ਸਿੰਘ ਭੰਗੂ ਨੇ ਜਿਹੜਾ ਇੰਨਾ ਵੱਡਾ ਸਾਮਰਾਜ ਕਿਵੇਂ ਤਿਆਰ ਕੀਤਾ, ਇੱਕ ਦੋਧੀ ਤੋਂ ਇੱਕ ਵੱਡਾ ਪਲਸ ਕੰਪਨੀ ਦਾ ਮਾਲਕ ਕਿਵੇਂ ਬਣਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਨਿਰਮਲ ਸਿੰਘ ਭੰਗੂ ਰੋਪੜ ਨੇੜੇ ਚਮਕੌਰ ਸਾਹਿਬ ਦੇ ਪਿੰਡ ਅਟਾਰੀ ਦਾ ਨਿਰਮਲ ਭੰਗੂ ਸੀ, ਜਿੱਥੇ ਇੱਕ ਦੋਧੀ ਵਜੋਂ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ 1.83 ਲੱਖ ਕਰੋੜ ਰੁਪਏ ਦੀ ਟਰਨਓਵਰ ਵਾਲੀ ਪਲਸ ਕੰਪਨੀ ਗਰੁੱਪ ਆਫ ਐਮੀਨੈਂਸ ਦਾ ਸਾਮਰਾਜ ਰਚਿਆ ਸੀਗਾ। ਨਿਰਮਲ ਸਿੰਘ ਭੰਗੂ ਇੱਕ ਦੋਧੀ ਤੋਂ ਇੱਕ ਐਡਾ ਵੱਡਾ ਪਲਸ ਕੰਪਨੀ ਦਾ ਮਾਲਕ ਬਣਿਆ ਸੀ ਤੇ ਉੱਥੇ ਹੀ ਪਲਸ ਕੰਪਨੀ ਤੇ ਵੱਡੇ ਇਲਜ਼ਾਮ ਵੀ ਲੱਗੇ ਸਨ। ਭੰਗੂ 2016 ਤੋਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ ਤੇ ਸਿਹਤ ਵਿਗੜਨ ਮਗਰੋਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਾਇਆ ਗਿਆ ਸੀ। ਉੱਥੇ ਹੀ 2011 ਦੇ ਵਿੱਚ ਉਸ ਦੇ ਪੁੱਤ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਉਸ ਦੀਆਂ ਦੋ ਧੀਆਂ ਵੀ ਸਨ ਜੋ ਆਸਟ੍ਰੇਲੀਆ ਰਹਿੰਦੀਆਂ ਸਨ। ਭੰਗੂ ਦੀ ਪਤਨੀ ਪ੍ਰੇਮ ਕੌਰ, ਉਹ ਵੀ ਜੇਲ੍ਹ ਦੇ ਵਿੱਚ ਹੈ। ਭੰਗੂ ਦੀਆਂ ਚਿੱਟ ਫੰਡ ਸਕੀਮਾਂ ਜ਼ਰੀਏ 5.5 ਕਰੋੜ ਤੋਂ ਵੱਧ ਨਿਵੇਸ਼ਕਾਰਾਂ ਤੋਂ ਕਰੀਬ 45,000 ਕਰੋੜ ਰੁਪਏ ਦੇ ਨਿਵੇਸ਼ਕ ਮੁਤਾਬਕ 60,000 ਕਰੋੜ ਦੀ ਠੱਗੀ ਮਾਰੀ ਗਈ ਸੀ। ਉੱਥੇ ਹੀ ਹੁਣ ਤੱਕ 21 ਲੱਖ ਨਿਵੇਸ਼ਕਾਂ ਨੂੰ ਉਹਨਾਂ ਦੇ ਰਾਸ਼ੀ ਵਾਪਸ ਮਿਲ ਚੁੱਕੀ ਹੈ। ਪਲਸ ਕੰਪਨੀ ਗਰੁੱਪ ਦੀਆਂ ਜਾਮ ਕੀਤੀਆਂ ਜਾਇਦਾਦਾਂ ਵੇਚ ਕੇ ਨਿਵੇਸ਼ਕਾਂ ਨੂੰ ਉਹਨਾਂ ਦੇ ਪੈਸੇ ਮੋੜਨ ਲਈ 2015 ਦੇ ਵਿੱਚ ਸੁਪਰੀਮ ਕੋਰਟ ਨੇ ਆਰਡਰ ਵੀ ਕੀਤੇ ਸੀ। ਪਰ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਚੁੱਕੀ ਹੈ। ਹਸਪਤਾਲ ਦੇ ਵਿੱਚ ਇਲਾਜ ਦੌਰਾਨ ਇਸ ਦੀ ਮੌਤ ਹੋਈ ਹੈ। 2016 ਦੇ ਵਿੱਚ ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ। ਅਚਾਨਕ ਸਿਹਤ ਖਰਾਬ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਉੱਥੇ ਹੀ ਇੱਕ ਦੋਧੀ ਤੋਂ ਪਲਸ ਕੰਪਨੀ ਦੇ ਮਾਲਕ ਤੱਕ ਦਾ ਸਫ਼ਰ ਤੁਹਾਨੂੰ ਦੱਸਿਆ ਕਿ ਕਿਵੇਂ ਇੱਕ ਦੋਧੀ ਤੋਂ ਪਲਸ ਕੰਪਨੀ ਦਾ ਮਾਲਕ, ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਬਣਾਈ, ਜੋ ਹੁਣ ਜ਼ਬਤ ਕਰ ਲਿੱਤੀ ਗਈ ਹੈ ਤੇ ਉਸ ਜ਼ਬਤ ਕੀਤੀ ਪ੍ਰਾਪਰਟੀ ਤੋਂ ਜਿੰਨੇ ਵੀ ਪੈਸੇ ਬਣਦੇ ਨੇ, ਉਹ ਸੁਪਰੀਮ ਕੋਰਟ ਨੇ ਆਰਡਰ ਕੀਤੇ ਨੇ ਵੀ ਉਹ ਪੈਸੇ ਵਾਪਸ ਕੀਤੇ ਜਾਣਗੇ। ਤਾਂ ਇਹ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਨਿਰਮਲ ਸਿੰਘ ਭੰਗੂ ਆਪਣੇ ਜਵਾਨੀ ਦੇ ਦਿਨਾਂ ਦੌਰਾਨ ਚਮਕੌਰ ਸਾਹਿਬ ਦੇ ਨੇੜੇ ਘਰਾਂ ਦੇ ਵਿੱਚ ਦੁੱਧ ਪਾਉਣ ਦਾ ਕੰਮ ਕਰਦਾ ਸੀ। ਉੱਥੇ ਹੀ 1970ਵੀਂ ਦੇ ਅਖੀਰ ਵਿੱਚ ਉਹ ਕੋਲਕਾਤਾ ਗਿਆ ਤੇ ਜਿੱਥੇ ਉਸਨੇ ਪਹਿਲਾਂ ਚਿਟ ਫੰਡ ਕੰਪਨੀ ਦੇ ਵਿੱਚ ਕੰਮ ਕੀਤਾ ਤੇ ਮਗਰੋਂ ਗੋਲਡ ਫਰੋਸਟ ਇੰਡੀਆ ਲਿਮਟਿਡ ਦੇ ਚਿਟ ਫੰਡ ਕਾਰੋਬਾਰ ਦੀਆਂ ਬਾਰੀਕੀਆਂ ਸਿੱਖੀਆਂ। ਉੱਥੇ ਹੀ ਭੰਗੂ ਨੇ 1980 ਦੇ ਵਿੱਚ ਪਲਸ ਗੋਲਡਨ ਫੈਰੋਸਟ ਲਿਮਟਿਡ ਬਣਾਈ, ਜਿਸ ਦੇ ਨਿਵੇਸ਼ ਬਦਲੇ ਮੋਟੇ ਮੁਨਾਫੇ ਦਾ ਵਾਅਦਾ ਕੀਤਾ। 1982 ਵਿੱਚ ਉਸਨੇ ਆਪਣੀ ਪਲਸ ਐਗਰੋਸਟੈਕ ਕਾਰਪੋਰੇਸ਼ਨ ਲਿਮਟਿਡ ਸ਼ੁਰੂ ਕੀਤੀ, ਪਰ 2010 ਤੋਂ ਪਹਿਲਾਂ ਨਿਵੇਸ਼ਕ ਨੂੰ ਉਸ ਦਾ ਮੁਨਾਫਾ ਸਮੇਂ ਸਿਰ ਮਿਲਦਾ ਰਿਹਾ, ਪਰ ਇਸ ਮਗਰੋਂ ਅਦਾਇਗੀ ਵਿੱਚ ਦੇਰੀ ਨਾਲ ਨਿਵੇਸ਼ਕਾਂ ਨੂੰ ਬੇਚੈਨੀ ਵਧਣ ਲੱਗ ਪਈ, ਜਿੱਥੇ ਪਹਿਲੀ FIR 2014 ਦੇ ਵਿੱਚ ਗਵਾਲੀਅਰ ਦੇ ਵਿੱਚ ਕਰਾਈ ਗਈ ਸੀ। ਤਾਂ ਉੱਥੇ ਹੀ ਤੁਹਾਨੂੰ ਵੱਡੀ ਖਬਰ ਪਹੁੰਚਾ ਰਹੇ ਕਿ ਹੁਣ ਪਲਸ ਕੰਪਨੀ ਦੇ ਮਾਲਕ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਚੁੱਕੀ ਹੈ।